ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ। ਪਰਮਾਤਮਾ ਕੋਲੋਂ ਸਾਰਾ ਦਿਨ ਹਰ ਵੇਲੇ ਸਰਬੱਤ ਦਾ ਭਲਾ ਮੰਗੀਦਾ ਹੈ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਸੋ ਅੱਜ ਜਿਹੜੀ ਤੁਹਾਨੂੰ ਬਾਤ ਸੁਣਾਉਣ ਲੱਗੀ ਹਾਂ, ਸੁਣ ਕੇ ਫੇਰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗੀ। ਸੋ ਮਾਣੋ ਆਨੰਦ ਪਿਆਰੀ ਜਿਹੀ ਬਾਤ ਦਾ। ਇੱਕ ਪਿੰਡ ਦੇ ਵਿੱਚ ਨਾ ਇੱਕ ਪਤੀ ਪਤਨੀ ਸੀ, ਉਹਨਾਂ ਦੇ ਔਲਾਦ ਨਹੀਂ ਸੀ ਕੋਈ। ਤਾਂ ਉਹ ਬਹੁਤ ਹੀ ਜ਼ਿਆਦੇ ਧਾਰਮਿਕ ਬੰਦੇ, ਗੁਣੀ ਗਿਆਨੀ, ਦਾਨ ਪੁੰਨ ਕਰਨ ਵਾਲੇ, ਵੀ ਸਾਡੇ ਬੱਚਾ ਹੋ ਜੇ। ਬਹੁਤ ਪਾਠ ਪੂਜਾ 'ਚ ਦੋਨੋਂ ਮੀਆਂ ਬੀਵੀ, ਅਤੇ ਗੁਰੂ ਘਰ ਜਾਣ, ਜਾ ਕੇ ਉੱਥੇ ਬਹੁਤ ਸੇਵਾ ਕਰਦੇ, ਪਰ ਉਹਨਾਂ ਦੇ ਕਿਤੋਂ ਵੀ ਕੋਈ ਉਹਨਾਂ ਨੂੰ ਫਲ ਨਾ ਮਿਲਿਆ ਵੀ ਕੋਈ ਔਲਾਦ ਹੁੰਦੀ ਉਹਨਾਂ ਦੇ। ਤਾਂ ਵਿਹੁ ਮਾਤਾ ਨੇ ਦੇਖਿਆ ਵੀ ਇਹ ਬੰਦਿਆਂ ਨੂੰ ਦੇਣਾ ਤਾਂ ਚਾਹੀਦਾ ਹੈ, ਵੀ ਬਹੁਤ ਦੁਖੀ ਨੇ, ਵੀ ਕਿੰਨੇ ਚੰਗੇ ਬੰਦੇ ਨੇ, ਵੀ ਪਰ ਇਹਨਾਂ ਦੇ ਕਰਮਾਂ 'ਚ ਹੈ ਨਹੀਂ ਗਾ, ਵੀ ਹੁਣ ਬਣੇ ਕੀ। ਤਾਂ ਇੱਕ ਦਿਨ ਉਹ ਦੋਏ ਜੀ ਬੈਠੇ ਨੇ, ਤਾਂ ਉਹ ਵਿਚਾਰੀ ਬਹੁਤ ਰੋ ਰਹੀ ਹੁੰਦੀ ਹੈ ਵੀ ਲੈ ਇੰਨਾ ਕੁਛ ਹੈਗਾ ਘਰੇ, ਸਭ ਕੁਛ ਹੈ, ਕੋਈ ਸਾਂਭਣ ਵਾਲਾ ਨਹੀਂ, ਉਹ ਐਂ ਬਹੁਤ ਝੁਰ ਰਹੀ ਹੈ। ਤਾਂ ਵਿਹੁ ਮਾਤਾ ਨੇ ਪ੍ਰਗਟ ਹੋਈ ਉੱਥੇ, ਆ ਕੇ ਉਹਨਾਂ ਨੂੰ ਕਹਿਣ ਲੱਗੀ ਵੀ ਦੇਖੋ, ਤੁਹਾਡੇ ਕਰਮਾਂ 'ਚ ਬੱਚਾ ਤਾਂ ਨਹੀਂ ਹੈਗਾ ਕੋਈ, ਪਰ ਮੈਂ ਤੁਹਾਨੂੰ ਆਪਦੇ ਵੱਲੋਂ ਇੱਕ ਪੁੱਤ ਦੇ ਦਿੰਦੀ ਹਾਂ, ਵੀ ਉਹਦੀ ਉਮਰ ਸਿਰਫ ਬਾਰਾਂ ਸਾਲ ਹੋਊਗੀ, ਉਦੋਂ ਬਾਅਦ ਨਹੀਂ ਹੋਣੀ। ਤਾਂ ਉਹ ਬੰਦਾ ਕਹਿਣ ਲੱਗਿਆ ਭਾਈ, ਕਹਿੰਦਾ ਵੀ ਇੱਦੂ ਤਾਂ ਦੇ ਹੀ ਨਾ, ਕਹਿੰਦਾ ਹੁਣ ਵੀ ਤੜਫਦੇ ਹਾਂ, ਫਿਰ ਇੱਦੂ ਵੀ ਜ਼ਿਆਦਾ ਤੜਫਾਂਗੇ, ਕਹਿੰਦਾ ਉਹਦਾ ਕੀ ਫਾਇਦਾ ਦੇਣ ਦਾ ਜੀ ਜਿਹਨੇ ਰਹਿਣਾ ਹੀ ਬਾਰਾਂ ਸਾਲ ਹੈ। ਉਹ ਕਹਿੰਦੀ ਮੇਰੇ ਹੱਥ ਵੱਸ ਇੰਨੀ ਕੁ ਗੱਲ ਹੈ। ਤਾਂ ਭਾਈ ਉਹ ਮਾਂ ਤੋਂ ਕਿੱਥੋਂ ਝੱਲਿਆ ਜਾਂਦਾ, ਮਾਂ ਦੀ ਮਮਤਾ ਫਰਕ ਹੁੰਦਾ ਬੰਦੇ ਨਾਲੋਂ। ਉਹ ਕਹਿਣ ਲੱਗੀ ਵੀ ਨਾ ਤੂੰ ਦੇ ਮੈਨੂੰ, ਕਹਿੰਦੀ ਚਾਹੇ ਦੋ ਦਿਨ ਦੀ ਹੋਵੇ ਉਮਰ, ਕਹਿੰਦੀ ਮੈਂ ਦੇਖ ਤਾਂ ਲਊਂ ਵੀ ਮੇਰੇ ਮੈਂ ਵੀ ਪੁੱਤ ਜੰਮਿਆ ਤੀ, ਮੇਰੇ ਪੁੱਤ ਦਾ ਮੂੰਹ ਤਾਂ ਦੇਖ ਲੂੰ ਕਿਹਾ ਜਿਹਾ। ਕਹਿੰਦੀ ਤੂੰ ਤਾਂ ਬਾਰਾਂ ਸਾਲ ਕਹਿਨੀ ਹੈ, ਚੱਲ ਦੇ, ਕਹਿੰਦੀ ਬਾਰਾਂ ਸਾਲ ਦਾ ਵਾਸਤੇ। ਚਲੋ ਜੀ, ਉਹਨਾਂ ਨੇ ਕੀ ਕਰਿਆ, ਤਾਂ ਉਹ ਕਹਿੰਦੀ ਵੀ ਠੀਕ ਹੈ, ਬਾਰਾਂ ਸਾਲ ਉਮਰ ਹੋਊ ਉਹਦੀ, ਓਨਾ ਚਿਰ ਖੁਸ਼ੀਆਂ ਮਨਾ ਲਿਓ ਵੀ ਤੁਹਾਨੂੰ ਮੈਂ ਦੇ ਰਹੀ ਹਾਂ। ਚਲੋ ਜੀ, ਦਿਨ ਪਏ, ਹੋ ਗਿਆ ਮੁੰਡਾ ਉਹਨਾਂ ਦੇ ਤਾਂ, ਸਾਲੋਂ ਅੰਦਰ ਮੁੰਡਾ ਹੋਇਆ। ਉਹ ਇੰਨੀਆਂ ਖੁਸ਼ੀਆਂ, ਘਰੇ ਘਾਟਾ ਤਾਂ ਹੈ ਨਹੀਂ ਸੀ ਕਾਸੇ ਦਾ, ਬਹੁਤ ਕੁਛ ਸੀ। ਉਹ ਤਾਂ ਉਹਨੂੰ ਬਸ ਜਿਵੇਂ ਕਹਿੰਦੇ ਨੇ ਵੀ ਪਾਲਦੀ ਹੋਈ ਦੁੱਧ ਲੱਸੀਆਂ ਨਾਲ ਹੈ ਹੈਂ ਅਤੇ ਖਵਾ ਖਵਾ ਕੇ ਉਹਨੇ ਕਿਹਾ ਵੀ ਮੈਂ ਤਾਂ ਕਿਉਂ ਨਾ ਇਹਨੂੰ ਗੱਭਰੂ ਕਰ ਲਾਂ ਛੇਤੀ ਮੁੰਡੇ ਨੂੰ। ਤਾਂ ਉਹ ਭਾਈ ਜਦੋਂ ਗਿਆਰਾਂ ਸਾਲ ਦਾ ਹੋ ਗਿਆ ਤਾਂ ਉਹ ਤਾਂ ਐਂ ਲੱਗੇ ਜਿਵੇਂ ਸਤਾਰਾਂ ਅਠਾਰਾਂ ਸਾਲ ਦਾ ਮੁੰਡਾ ਹੁੰਦਾ, ਐਨ ਪੂਰਾ ਐਡਾ ਕੱਦ ਵਿੱਡ, ਬਹੁਤ ਖੁੱਲ੍ਹਾ ਡੁੱਲ੍ਹਾ ਸਰੀਰ, ਬਹੁਤ ਸੋਹਣਾ ਮੁੰਡਾ। ਤਾਂ ਉਹ ਕਹਿਣ ਲੱਗੀ ਜਦੋਂ ਵਿਆਹ ਬਾਰਾਂ ਬਾਰ੍ਹਵਾਂ ਸਾਲ ਲੱਗ ਗਿਆ ਲੱਗਿਆ ਹੋਇਆ ਸੀ, ਖਤਮ ਹੋਣ ਵਾਲਾ ਸੀ, ਉਹਨੂੰ ਕਹਿੰਦੀ ਆਪਾਂ ਵਿਆਹ ਕੇ ਨਾ ਦੇਖ ਲਈਏ ਮੁੰਡੇ ਨੂੰ। ਉਹ ਕਹਿੰਦਾ ਕਿਉਂ ਕਮਲੀ ਹੋਈ ਐ? ਕਹਿੰਦਾ ਮਹੀਨਾ ਤਾਂ ਇੱਕ ਰਹਿ ਗਿਆ ਇਹਦੀ ਉਮਰ ਦਾ। ਉਹ ਕਹਿਣ ਲੱਗਿਆ ਉਹਦੇ ਘਰ ਵਾਲਾ, ਕਹਿੰਦਾ ਜਿਹੜੀ ਗੱਲ ਦਾ ਪਤਾ ਹੈ, ਕਹਿੰਦਾ ਕਿਉਂ ਪੰਗੇ ਲੈਂਦੀ ਹੈ ਕਿਸੇ ਦੀ ਬੇਗਾਨੀ ਧੀ, ਕਹਿੰਦਾ ਉਹ ਕੀ ਕਰੂਗੀ ਫਿਰ ਮਹੀਨਾ ਰਹਿ ਕੇ, ਕਹਿੰਦਾ ਉਹ ਦਹਾਜੂ ਵੱਜੂਗੀ। ਭਾਈ ਉਹੀ ਜੈ ਵੱਡਾ ਹਿੰਡ ਹੁੰਦੀ ਆ ਜਦੋਂ ਬੰਦੇ ਦੀ ਕਿ ਨਾ, ਉਹ ਫਿਰ ਤੁਹਾਨੂੰ ਪਤਾ ਹੀ ਹੈ ਮਾਂ ਦੀ ਮਮਤਾ ਜਿਹੜੀ ਹੈ ਬਹੁਤ ਭੈੜੀ ਹੁੰਦੀ ਹੈ। ਮਨ ਨਾ ਖੜਿਆ ਉਹਦਾ, ਉਹਨੇ ਤਾਂ ਕਹਿੰਦੀ ਮੈਂ ਤਾਂ ਵਿਆਹੂੰਗੀ ਮੁੰਡੇ ਨੂੰ। ਵਿਆਹ ਲਿਆ, ਵਿਆਹ ਕੇ ਮੁੰਡਾ ਤਾਂ ਉਹ ਕਹਿਣ ਲੱਗੀ, ਕੁਛ ਦਿਨ ਉਹ ਕੁੜੀ ਦੇਖ ਲੈ ਕਦੇ ਆਈ, ਪੰਜ ਚਾਰ ਦਿਨ ਆਈ, ਫਿਰ ਪੇਕੀ ਵਗ ਗਈ। ਤਾਂ ਉਹ ਪੇਕਿਆਂ ਨੂੰ ਗਈ ਹੋਈ ਤੀ, ਉਹਨੂੰ ਕਹਿਣ ਲੱਗੀ ਵੀ ਜੇ ਤੂੰ ਲਿਆਵੇਂ ਕੁੜੀ ਨੂੰ ਅੱਜ, ਉਹਨੂੰ ਆਪਦੇ ਘਰ ਵਾਲੇ ਨੂੰ ਕਹਿੰਦੀ ਵੀ ਆਪਣੀ ਨੂੰਹ ਨੂੰ ਲਿਆ। ਤਾਂ ਉਹ ਕਹਿੰਦਾ ਲੱਗਿਆ, ਕਹਿੰਦਾ ਮੇਰਾ ਇਉਂ ਜਿਹਾ ਨਹੀਂ ਪੈਂਦਾ ਵੀ ਦਿਨ ਤਾਂ ਦਸ ਰਹਿ ਗਏ ਸਾਰੇ ਮੁੰਡੇ ਦੇ। ਭਾਈ ਚਲੋ ਆਏ, ਲਿਆਇਆ। ਜਦੋਂ ਕੁੜੀ ਨੂੰ ਲੈ ਕੇ ਆਇਆ ਨਾ, ਪਿੰਡ 'ਚ ਵੜਨ ਲੱਗਿਆ, ਬਾਹਰ ਫਿਰਨੀ 'ਤੇ ਬਹਿ ਕੇ ਰੋਣ ਲੱਗ ਗਿਆ ਬੁੜਾ, ਉੱਚੀ ਉੱਚੀ ਰੋਇਆ। ਉਹ ਕੁੜੀ ਕਹਿੰਦੀ ਬਾਪੂ ਜੀ ਵੀ ਆਪਾਂ ਚੰਗੇ ਭਲੇ ਆਏ ਹਾਂ ਮੇਰੇ ਪੇਕਿਆਂ ਤੋਂ, ਵੀ ਕੀ ਹੋ ਗਿਆ, ਤੁਸੀਂ ਕਿਉਂ ਰੋਂਦੇ ਹੋ? ਤਾਂ ਬਹੁਤ ਰੋਇਆ ਫੁੱਟ ਫੁੱਟ ਕੇ। ਫਿਰ ਉਹਨੂੰ ਕਹਿਣ ਲੱਗਿਆ, ਕਹਿੰਦਾ ਧੀਏ ਮੈਂ ਤਾਂ ਤਾਂ ਰੋਨਾ, ਕਹਿੰਦਾ ਵੀ ਤੇਰਾ ਕੀ ਬਣੂਗਾ? ਉਹ ਕਹਿੰਦੀ ਹੈ ਇਹੀ ਜਿਹੀ ਕੀ ਗੱਲ ਹੈ ਵੀ ਘਰੇ ਕੋਈ ਗੱਲ ਹੋ ਗਈ, ਮੈਨੂੰ ਦੱਸੋ ਕੀ ਗੱਲ ਹੈ? ਕਹਿੰਦਾ ਪੁੱਤ ਅਸੀਂ ਤੇਥੋਂ ਇੱਕ ਲੁਕੋ ਰੱਖਿਆ।
ਵੀ ਜਿਹੜਾ ਆ ਮੇਰਾ ਮੁੰਡਾ ਹੈ ਨਾ, ਇਹਦੀ ਬਾਰਾਂ ਸਾਲ ਦੀ ਉਮਰ ਹੈ ਬਸ, ਵੀ ਇਹ ਦੇਖਣ ਨੂੰ ਐਡਾ ਲੰਬਾ ਚੌੜਾ ਕੱਦ ਹੈ ਇਹਦਾ, ਵੀ ਇਹਦੀ ਵਿਹੁ ਮਾਤਾ ਨੇ ਇਹ ਦਿੱਤਾ ਤੀ, ਵੀ ਇਹਦੀ ਉਮਰ ਨਹੀਂ ਲਿਖੀ ਹੋਈ, ਵੀ ਮੈਂ ਤਾਂ ਰੋਨਾ ਵੀ ਤੂੰ ਵਿਧਵਾ ਹੋ ਜਾਏਗੀ, ਵੀ ਅਸੀਂ ਤੇਰੇ ਨਾਲ ਧੋਖਾ ਕਰਿਆ। ਭਾਈ ਉਹ ਕੁੜੀ ਵੀ ਬਹੁਤ ਪਾਠ ਪੂਜਾ ਕਰਦੀ ਤੀ, ਬਹੁਤ ਦਿਨ ਰਾਤ ਪਾਠ ਪੂਜਾ ਉਹ ਕਰਦੀ ਤੀ, ਉਹਨਾਂ ਵਰਗੀ ਹੀ ਸੀਗੀ ਪੂਰੀ ਗੁਰਸਿੱਖਣੀ। ਤਾਂ ਉਹ ਕਹਿਣ ਲੱਗੀ ਵੀ ਖੜਾ ਹੋ, ਚੱਲ ਕਹਿੰਦੀ ਘਰੇ। ਕਹਿੰਦੀ ਹਲੇ ਚਾਰ ਦਿਨ ਤਾਂ ਹੈਗੇ ਆਪਣੇ ਕੋਲੇ, ਦਸ ਦਿਨ। ਉਹ ਕਹਿੰਦਾ ਹਾਂ। ਚਲੋ ਜੀ, ਜਿੱਦੇ ਦਸ ਦਿਨ ਹੋਏ ਵੀ ਅੱਜ ਰਾਤ ਨੂੰ ਉਹਦੇ ਬਾਰਾਂ ਸਾਲ ਪੂਰੇ ਹੋਣੇ ਨੇ, ਵੀ ਰਾਤ ਨੂੰ ਇਹ ਪੂਰਾ ਹੋ ਜਾਊਗਾ। ਉਹ ਕੁੜੀ ਕਹਿੰਦੀ ਵੀ ਇੱਕ ਤਾਂ ਚਿਰਾਗ ਲਿਆ ਦੇ ਬਾਪੂ ਮੈਨੂੰ, ਇੱਕ ਕਹਿੰਦੀ ਮੈਨੂੰ ਲਿਆ ਦੇ ਗੜਬੀ ਭਰ ਕੇ ਇੱਥੇ ਧਰ ਦੇ ਪਾਣੀ ਦੀ, ਇੱਕ ਕਹਿੰਦੀ ਤੂੰ ਮੈਨੂੰ ਕਿੱਲੋ ਕੁ ਅਨਾਜ ਦੇ ਦੇ, ਜਿਵੇਂ ਕਣਕ ਦੇ ਦੇ ਚੱਲ। ਤਾਂ ਧਰ ਕੇ ਬਹੁਤ ਜ਼ਿਆਦੇ ਇੱਕ ਪਾਸੇ ਬਹਿ ਗਈ। ਉਹਨੂੰ ਉਹਨਾਂ ਨੂੰ ਕਹਿੰਦੀ ਤੁਸੀਂ ਪੈ ਜਾਓ। ਤਾਂ ਜਿੰਨਾ ਵੀ ਮਨ ਤਨ ਲਾ ਕੇ ਪਾਠ ਕਰ ਸਕਦੀ ਹੈ, ਪਾਠ ਲੱਗੀ ਕਰਨ। ਚਿਰਾਗ ਜੋ ਜਲਾ ਲਿਆ, ਕੋਲੇ ਜਲ ਭਰ ਕੇ ਗੜਬੀ ਧਰ ਲਈ ਜਲ ਦੀ, ਅਨਾਜ ਧਰ ਲਿਆ। ਕਹਿਣ ਲੱਗੀ ਤਾਂ ਪਾਠ ਕਰਨ ਲੱਗੀ। ਭਾਈ ਮਨੋਂ ਤਨੋਂ ਜਦੋਂ ਅਸੀਂ ਪਾਠ ਕਰਦੇ ਹਾਂ ਤਾਂ ਫਿਰ ਰੱਬ ਵੀ ਸੁਣਦਾ। ਹੁਣ ਉਹਨੂੰ ਤਾਂ ਐਡੀ ਸੱਟ ਲੱਗੀ ਹੋਈ ਮੂਹਰੇ ਦਿਸ ਰਹੀ ਸੀ, ਰੱਬ ਨੇ ਸੁਣਨੀ ਹੋਈ ਸੀ ਉਹਦੀ ਤਾਂ। ਤਾਂ ਆ ਗਈ ਵਿਹੁ ਮਾਤਾ ਨੇ ਭੇਜ ਤੇ ਦੂਤ ਯਮਰਾਜ ਨੇ। ਆਏ ਜਦੋਂ ਦੋ ਬੰਦੇ ਆ ਕੇ ਉਹਨਾਂ ਨੂੰ ਕਹਿਣ ਲੱਗੀ, ਜਦੋਂ ਬੈਠੀ ਹੈ ਪਾਠ ਕਰਦੀ ਹੈ, ਤਾਂ ਪਾਠ ਕਰਦੀ ਉੱਠ ਖੜੀ ਉਹਨਾਂ ਨੂੰ ਦੇਖ ਕੇ। ਕਹਿੰਦੇ ਕਹਿੰਦੀ ਕੌਣ ਹੋ ਤੁਸੀਂ? ਕਹਿੰਦੇ ਅਸੀਂ ਜਮਦੂਤ ਹਾਂ, ਵਿਹੁ ਮਾਤਾ ਨੇ ਭੇਜਿਆ, ਅਸੀਂ ਤਾਂ ਯਮਰਾਜ ਨੇ ਭੇਜਿਆ, ਵੀ ਇਹਦੀ ਉਮਰ ਇੰਨੀ ਤੀ ਮੁੰਡੇ ਦੀ ਪੂਰੀ ਹੋ ਗਈ। ਕਹਿੰਦੀ ਮੇਰੇ ਘਰ ਵਾਲਾ ਉਹ, ਵੀ ਮੈਂ ਐਂ ਤੁਹਾਨੂੰ ਕਿਵੇਂ ਲਿਜਾਣ ਦੇ ਦਾਂ। ਕਹਿੰਦੀ ਤਾਂ ਕਹਿਣ ਲੱਗੀ ਵੀ ਆਹ ਚਿਰਾਗ ਦੇਖ ਦੀਂਦਾ ਤੁਹਾਨੂੰ ਬਲਦਾ, ਇਹ ਦੇਵਤੇ ਨੇ ਸਾਰੇ, ਅਨਾਜ ਵੀ, ਜਲ ਵੀ, ਚਿਰਾਗ ਵੀ। ਇੱਕ ਗਊ ਮਾਤਾ ਖੜਾ ਲਈ ਲਵੇ। ਕਹਿੰਦੀ ਇਹ ਸਾਰੇ ਦੇਵਤੇ ਨੇ। ਕਹਿੰਦੀ ਜੇ ਤੁਸੀਂ ਲਿਜਾਓਗੇ ਨਾ ਤਾਂ ਆਹ ਚਿਰਾਗ ਹੈ ਨਾ ਜਿਹੜਾ, ਸਾਰਿਆਂ ਦੇ ਚਿਰਾਗ ਬੁਝਾ ਦੂਗਾ। ਕਹਿੰਦੀ ਸਿਰਫ ਇੱਕ ਚਿਰਾਗ ਬੁਝਾਉਣ ਆਏ ਹੋ, ਕਹਿੰਦੀ ਇਹਨੇ ਦੁਨੀਆ ਭਰ ਦੇ ਬੁਝਾ ਦੇਣੇ ਨੇ।
ਤੇ ਫਿਰ ਜਲ ਬੋਲਦਾ, ਕਹਿੰਦਾ ਜਲ ਥਲ ਕਰ ਦੂੰ, ਇਹੋ ਜਿਹਾ ਜਲ ਥਲ ਕਰੂੰ ਸਭ ਰੁੜ ਜੂਗਾ ਉਹ 'ਚ। ਨਹੀਂ ਕਹਿੰਦਾ ਮੈਂ ਧਰਤੀ 'ਚ ਦੇ ਹੇਠਾਂ ਹੀ ਵਗ ਜੂੰ। ਜਲ ਕਹਿਣ ਲੱਗਿਆ, ਧਰਤੀ ਦੇ ਹੇਠਾਂ ਹੀ ਵਗ ਜੂੰ, ਜੀਵ ਜੰਤੂ ਵੀ ਮਰਨਗੇ ਪਿਆਸੇ, ਸਿਰਫ ਇਹ ਇੱਕ ਬੰਦੇ ਖਾਤਰ। ਤਾਂ ਭਾਈ ਉਹ ਦੋਏ ਮੁੜ ਗਏ, ਜਾ ਕੇ ਕਹਿਣ ਲੱਗੇ ਵੀ ਉੱਥੇ ਤਾਂ ਆਹ ਕੁਛ ਹੋ ਰਿਹਾ ਵੀ ਸਾਨੂੰ ਤਾਂ ਅੰਦਰ ਹੀ ਨਹੀਂ ਵੜਨ ਦਿੱਤਾ ਚਿਰਾਗ ਨੇ ਤੇ ਜਲ ਦੇਵਤਾ ਨੇ। ਭਾਈ ਉਹਨਾਂ ਨੇ ਸੱਤ ਅੱਠ ਬੰਦੇ ਭੇਜਤੇ ਹੋਰ। ਜਦੋਂ ਆਏ ਉਤਰੇ ਸੱਤ ਅੱਠ ਬੰਦੇ ਤਾਂ ਉਹ ਅਨਾਜ ਬੋਲਦਾ ਵੀ ਦੇਖ ਲਓ ਕਿੰਨੇ ਆ ਅਸੀਂ, ਤੁਸੀਂ ਕਿੰਨੇ ਹੋ, ਵੀ ਇਹ ਅਨਾਜ ਨੂੰ ਨਾ ਇਹ ਤੁਹਾਨੂੰ ਜਾਣ ਦੇਵੇ, ਗਾਹ ਪਾ ਦੂਗਾ ਦੁਨੀਆ 'ਤੇ ਕੱਲੇ ਕੱਲੇ ਬੰਦੇ ਦਾ, ਤੁਸੀਂ ਸਿਰਫ ਇੱਕ ਖਾਤਰ ਇੰਨੀ ਦੁਨੀਆ ਮਰਵਾ ਦੋਗੇ। ਭਾਈ ਉਹ ਤਾਂ ਫੇਰ ਮੁੜ ਗਏ। ਫੇਰ ਵਿਹੁ ਮਾਤਾ ਆਈ ਚੱਲ ਕੇ, ਉਹ ਕਹਿੰਦੀ ਵੀ ਮੈਂ ਤਾਂ ਇਹਦੇ ਵਿਆਹ ਵੂਹ ਤਾਂ ਲਿਖਿਆ ਹੀ ਨਹੀਂ ਹੋਇਆ ਤੀ ਕਰਮਾਂ 'ਚ, ਕਹਿੰਦੀ ਤੁਸੀਂ ਕਿਹੜਾ ਵਿਆਹ ਦੀ ਗੱਲ ਕਰਦੇ ਹੋ। ਜਦੋਂ ਉਹ ਆਈ, ਆ ਕੇ ਦੇਖਦੀ ਹੈ ਉਹ ਕੁੜੀ ਬੈਠੀ, ਉਹਨੂੰ ਕਹਿੰਦੀ ਕੌਣ ਹੈ ਤੂੰ? ਉਹ ਕਹਿੰਦੀ ਤੂੰ ਕੌਣ ਹੈ? ਕਹਿੰਦੀ ਮੈਂ ਤਾਂ ਵਿਹੁ ਮਾਤਾ। ਉਹ ਕਹਿੰਦੀ ਫਿਰ ਜਿਹਨੂੰ ਲੈਣ ਦੇ ਲੈਣ ਆਉਂਦੇ ਹੋ ਨਾ, ਮੈਂ ਉਹਦੇ ਘਰ ਵਾਲੀ ਹਾਂ। ਉਹ ਕਹਿੰਦੀ ਇਹਦਾ ਤਾਂ ਵਿਆਹ ਹੀ ਨਹੀਂ ਲਿਖਿਆ ਹੋਇਆ, ਮੈਂ ਤਾਂ ਇਹਦੀ ਬਾਰਾਂ ਸਾਲ ਦੀ ਉਮਰ ਲਿਖੀ ਤੀ। ਉਹ ਕਹਿੰਦੀ ਮੈਨੂੰ ਤਾਂ ਪਤਾ ਨਹੀਂ ਤਾਂ ਲਿਖਿਆ ਕੀ ਲਿਖਿਆ ਕਿ ਨਾ ਲਿਖਿਆ, ਵੀ ਮੇਰੇ ਘਰ ਵਾਲਾ ਉਹ, ਮੈਂ ਆਹ ਸਬੂਤ ਬੈਠੀ ਹਾਂ ਤੇਰੇ ਸਾਹਮਣੇ, ਉਹਦੇ ਘਰ ਵਾਲੀ ਹਾਂ ਮੈਂ। ਕਹਿਣ ਲੱਗੀ ਵੀ ਫਿਰ ਹੁਣ? ਉਹ ਕਹਿੰਦੀ ਮੈਂ ਮੈਂ ਤੈਨੂੰ ਕਿਵੇਂ ਲਿਜਾਣ ਦੇ ਦੂੰ? ਕਹਿੰਦੀ ਕਹਿੰਦੀ ਉਹਨੂੰ ਪਹਿਲਾਂ ਉਹਨੇ ਮੱਥਾ ਟੇਕਿਆ ਜਦੋਂ ਉਹ ਆਈ ਵਿਹੁ ਮਾਤਾ, ਮੈਂ ਤੁਹਾਨੂੰ ਇਹ ਦੱਸਣਾ ਭੁੱਲ ਗਈ ਪਹਿਲਾਂ, ਉਹਨੇ ਮੱਥਾ ਟੇਕਿਆ ਜਦੋਂ ਨਾ ਪੈਰੀਂ ਹੱਥ ਲਾਏ ਉਹਨੇ ਉੱਠ ਕੇ, ਤਾਂ ਉਹ ਜਿਹੜੀ ਵਿਹੁ ਮਾਤਾ ਤੀ ਉਹਨੂੰ ਕਹਿਣ ਲੱਗੀ, ਕਹਿੰਦੀ ਬੁੱਢ ਸੁਹਾਗਣ, ਬੁੱਢ ਸੁਹਾਗਣ, ਬੁੱਢ ਸੁਹਾਗਣ ਹੋਵੇਂ, ਤਿੰਨ ਵਾਰ ਕਿਹਾ। ਤਾਂ ਪਿੱਛੋਂ ਆ ਭਾਈ ਝਗੜਾ ਹੋ ਗਿਆ ਉਹਨਾਂ ਦਾ। ਜਦੋਂ ਉਹਨੇ ਬੁੱਢ ਸੁਹਾਗਣ ਕਿਹਾ, ਉਹ ਕੁੜੀ ਕਹਿੰਦੀ ਵੀ ਮਾਤਾ ਤੇਰਾ ਵਚਨ ਸ਼ੁਭ ਹੋਵੇ, ਤੇਰਾ ਵਚਨ ਸ਼ੁਭ ਹੋਵੇ, ਤੇਰਾ ਵਚਨ ਸ਼ੁਭ ਹੋਵੇ। ਉਹਨੇ ਵੀ ਤਿੰਨ ਵਾਰ ਕਿਹਾ। ਮਗਰੋਂ ਆ ਹੋ ਗਿਆ, ਝੱਫੜ ਪੈ ਗਿਆ ਜਦੋਂ ਵੀ ਇਹ ਤਾਂ ਉਹ ਕਹਿੰਦੀ ਮੈਂ ਤਾਂ ਲਿਜਾਣ ਨਹੀਂ ਦਿੰਦੀ, ਮੈਂ ਤਾਂ ਉਹਦੇ ਘਰ ਵਾਲੀ ਹਾਂ। ਕਹਿੰਦੀ ਐਂ ਕਿਵੇਂ ਲੈ ਜਾਏਂਗੀ? ਫਿਰ ਉਹ ਕਹਿਣ ਲੱਗੀ ਵੀ ਤੂੰ ਮੈਨੂੰ ਰੋਕ ਨਹੀਂ ਸਕਦੀ, ਮੈਂ ਤਾਂ ਹੁਣ ਲੈ ਜਾਂਦੀ ਹਾਂ, ਤੈਨੂੰ ਪਤਾ ਵੀ ਨਹੀਂ ਲੱਗਣਾ। ਉਹ ਕਹਿੰਦੀ ਮਾਤਾ ਫਿਰ ਤੂੰ ਬੇਜ਼ਬਾਨੀ ਹੋਵੇਂਗੀ। ਉਹ ਕਹਿੰਦੀ ਹੈਂ ਮੈਂ ਬੇਜ਼ਬਾਨੀ? ਵਿਹੁ ਮਾਤਾ ਕਹਿੰਦੀ ਮੈਂ ਵਿਹੁ ਮਾਤਾ, ਸਭ ਦਾ ਲੇਖ ਮੈਂ ਲਿਖਦੀ ਹਾਂ, ਕਹਿੰਦੀ ਮੈਂ ਬੇਜ਼ਬਾਨੀ ਕਿਵੇਂ ਹੋ ਗਈ? ਕਹਿੰਦੀ ਹੁਣੇ ਤਾਂ ਤੂੰ ਮੈਨੂੰ ਬੁੱਢ ਸੁਹਾਗਣ ਬੁੱਢ ਸੁਹਾਗਣ ਤਿੰਨ ਵਾਰ ਕਿਹਾ ਨਹੀਂ ਤਾਂ ਆਸ਼ੀਰਵਾਦ ਦਿੱਤਾ। ਕਹਿੰਦੀ ਮੈਂ ਤਾਂ ਹਜੇ ਬੁੱਢੀ ਵੀ ਨਹੀਂ ਹੋਈ ਫਿਰ।
ਕਹਿੰਦੀ ਮੈਂ ਤੈਨੂੰ ਕਿਹਾ ਤੇਰਾ ਵਚਨ ਸ਼ੁਭ ਹੋਵੇ, ਤੇਰਾ ਵਚਨ ਸ਼ੁਭ ਹੋਵੇ। ਕਹਿੰਦੀ ਫਿਰ ਇਹਦਾ ਮਤਲਬ ਤੂੰ ਜ਼ਬਾਨਾਂ ਜ਼ਬਾਨ ਤੋਂ ਫਿਰੇਂਗੀ ਹੁਣ, ਮੈਨੂੰ ਤੂੰ ਐ ਅਸ਼ੀਰਵਾਦ ਬੁੱਢ ਸੁਹਾਗਣ ਦਾ ਦਿੱਤਾ ਹੈ। ਉਹ ਕਹਿਣ ਲੱਗੀ ਵੀ ਫਸ ਗਈ ਮੈਂ ਵੀ, ਵਿਹੁ ਮਾਤਾ ਸੋਚੇ ਵੀ ਨਹੀਂ ਮੈਂ ਤਾਂ ਮੇਰੀ ਵੀ ਜ਼ਬਾਨ, ਮੈਂ ਵੀ ਜ਼ਬਾਨੋਂ ਜਾਂਦੀ ਹਾਂ। ਤਾਂ ਉਹਨੂੰ ਪੁੱਛਣ ਲੱਗੀ ਫਿਰ ਕਹਿੰਦੀ, ਉਹ ਕਹਿਣ ਲੱਗੀ ਕੁੜੀ, ਕਹਿੰਦੀ ਮੇਰੀ ਉਮਰ ਕਿੰਨੀ ਹੈ? ਉਹ ਤਾਂ ਤੈਨੂੰ ਪਤਾ ਹੀ ਹੋਊ, ਤਾਂ ਲਿਖੀ ਹੈ। ਉਹ ਕਹਿੰਦੀ ਹਾਂ ਤੇਰੀ ਉਮਰ ਤਾਂ ਬਹੁਤ ਹੈ ਕਹਿੰਦੀ। ਉਹ ਕਹਿੰਦੀ ਫਿਰ ਮੇਰੀ ਉਮਰ 'ਚੋਂ ਅੱਧੀ ਮੇਰੇ ਘਰ ਵਾਲੇ ਦੇ ਲਾ ਦੇ, ਆਹ ਆਹ ਕੰਮ ਤਾਂ ਕਰ ਸਕਦੀ ਹਾਂ। ਕਹਿੰਦੀ ਅਸੀਂ ਇੰਨਾ ਕੁ ਚਿਰ ਤਾਂ ਜਿਉਂ ਲਾਂਗੇ। ਉਹ ਸੋਚ ਵਿਚਾਰ ਕੇ ਕਹਿੰਦੀ ਲੈ ਠੀਕ ਹੈ ਵੀ ਤੇਰੀ ਉਮਰ ਮੈਂ ਸਾਲ ਛੋਟੀ ਹੀ ਲਿਖਤੀ, ਬਾਕੀ ਤੇਰੀ ਉਮਰ ਉਹਨੂੰ ਦੇਤੀ ਤੈਥੋਂ, ਤੂੰ ਇੱਕ ਸਾਲ ਪਹਿਲਾਂ ਲਿਜਾਊਂ ਤੈਨੂੰ, ਉਹਨੂੰ ਬਾਅਦ 'ਚ। ਚਲੋ ਜੀ ਮੁੜ ਗਈ ਕੁੜੀ ਨੇ ਫਟਾਫਟ ਆਪਦੇ ਮਾਂ ਬਾਪ ਉਠਾਏ ਅੰਦਰੋਂ, ਸੱਸ ਸਹੁਰਾ ਅਤੇ ਘਰ ਵਾਲਾ। ਕਹਿੰਦੀ ਲੈ ਹੁਣ ਰੱਜ ਕੇ ਖੁਸ਼ੀਆਂ ਮਨਾ ਲਓ, ਕਹਿੰਦੀ ਮੈਂ ਤਾਂ ਇੰਨੇ ਸਾਲ ਦੀ ਇਹਦੀ ਉਮਰ ਲੈ ਲਈ, ਰੋ ਪਿੱਟ ਕੇ ਕਹਿੰਦੀ ਹਾੜੇ ਹੂੜੇ ਕੱਢ ਕੇ ਵੀ ਹੁਣ ਖੁਸ਼ੀਆਂ ਮਨਾਓ ਆਪਾਂ। ਚੱਲ ਉਹਨਾਂ ਨੂੰ ਕਹਿੰਦੀ ਵੀ ਉਦੋਂ ਨੂੰ ਤੁਸੀਂ ਵੀ ਚੱਲ ਖੁਸ਼ੀਆਂ ਮਨਾ ਕੇ ਪੂਰੇ ਹੋ ਜਾਓਗੇ, ਕਹਿੰਦੀ ਇੰਨੇ ਮੈਂ ਵੀ ਹੋ ਜੂ, ਕਹਿੰਦੀ ਇਹ ਦੂਏ ਦਿਨ ਹੋ ਜੂਗਾ। ਉਹਨਾਂ ਨੂੰ ਐਂ ਦੱਸਦੀ ਹੈ ਬੈਠੀ ਵਿਚਾਰੀ, ਨਾਲੇ ਰੋਵੇ ਨਾਲੇ ਦੱਸੇ, ਨਾ ਉਹਦਾ ਹੱਸਣ ਨੂੰ ਜੀ ਕਰੇ ਨਾ ਰੋਣ ਨੂੰ ਕਰੇ। ਇਹ ਹੁੰਦਾ ਭਾਈ ਵਿਹੁ ਮਾਤਾ ਦਾ, ਜੇ ਅਸੀਂ ਦਿਲੋਂ ਭਗਤੀ ਕਰਦੇ ਹਾਂ ਤਾਂ ਉਹਨੂੰ ਰੱਬ ਸੁਣਦਾ ਵੀ ਹੈ, ਪਰ ਭਗਤੀ ਸੱਚੇ ਦਿਲੋਂ ਹੋਣੀ ਚਾਹੀਦੀ ਹੈ। ਉਹ ਕਹਿੰਦੇ ਨੇ ਵੀ ਜੇ ਤੁਹਾਡਾ ਲਿਵ ਲੱਗ ਜੇ ਨਾ ਤਾਂ ਇੱਕ ਸਕਿੰਟ ਦੀ ਵੀ, ਚੌਵੀ ਘੜੀਆਂ 'ਚ ਇੱਕੋ ਹੀ ਸਕਿੰਟ ਦੀ ਇੰਨੀ ਕੁ ਲੱਗ ਜੇ, ਇੰਨੀ ਕੁ ਲਿਵ ਲੱਗੀ ਵੀ ਤੁਹਾਡੀ ਸੱਚੇ ਦਿਲ ਦੀ, ਉਹ ਪਰਮਾਤਮਾ ਨਾਲ ਵਾਰਾ ਨਿਆਰਾ ਕਰ ਦਿੰਦੀ ਹੈ। ਧੰਨਵਾਦ ਜੀ।